ਗੁਰੂ ਘਰ ਦੇ ਸ਼ਬਦ ਸੁਣਨ ਦੀ ਮਹਾਨਤਾ ਇਤਨੀ ਹੈ ਕਿ ਪ੍ਰਭੂ ਪ੍ਰਾਪਤੀ ਦਾ ਮੁੱਖ ਸਾਧਨ ਵੀ ਸੁਣਨਾ ਹੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਦੱਸਿਆ ਹੈ ਸ਼ਬਦ ਨੂੰ ਪਰਮਾਤਮਾ ਨਾਲ ਮਿਲਣ ਦਾ ਆਧਾਰ ਮੰਨ ਲਈਏ ਤਾਂ ਫਿਰ ਸ਼ਬਦ ਹੈ ਹੀ ਸੁਣਨ ਦਾ ਵਿਸ਼ਾ ਅੱਜ ਤੱਕ ਸਾਧਕ ਪੁਰਸ਼ ਪਰਮਾਤਮਾ ਤੱਕ ਪਹੁੰਚਣ ਲਈ ਮਿਲਣ ਲਈ ਤਰ੍ਹਾਂ ਤਰ੍ਹਾਂ ਦੇ ਜੋ ਸਾਧਨ ਜੁਟਾਉਂਦੇ ਰਹੇ ਨੇ ਸਰੀਰ ਦੇ ਕਿਸੇ ਇੱਕ ਤੱਤ ਨੂੰ ਉਹਨਾਂ ਨੇ ਮੁੱਖ ਰੱਖਿਆ ਸਰੀਰ ਦੇ ਵਿੱਚ ਪਾਣੀ ਬਹੁਤ ਜ਼ਿਆਦਾ ਹੈ ਇਸ ਭਾਅ ਨੂੰ ਮੁੱਖ ਰੱਖ ਕੇ ਤੀਰਥਾਂ ਦਾ ਰਟਨ ਇਸ਼ਨਾਨ ਕਰੀ ਜਾਣਾ ਸਵੇਰੇ ਕਰਨਾ ਦੁਪਹਿਰ ਨੂੰ ਕਰਨਾ ਸ਼ਾਮ ਨੂੰ ਕਰਨਾ ਤੇ ਤੀਰਥ ਇਸ਼ਨਾਨ ਨੂੰ ਹੀ ਜਲ ਦੇ ਇਸ਼ਨਾਨ ਨੂੰ ਹੀ ਆਤਮ ਸੁੱਧੀ ਮੰਨ ਲੈਣਾ ਮੁੱਖ ਗੱਲ ਇਤਨੀ ਹੈ ਕਿ ਪ੍ਰਭੂ ਪ੍ਰਾਪਤੀ ਦਾ ਸਾਧਨ ਜੋ અપਨਾਇਆ ਗਿਆ ਉਹਦੇ ਚ ਪਾਣੀ ਪ੍ਰধান ਹੈ बार-बार ਸਜਦਾ ਕਰਨਾ बार-बार ਮੱਥਾ ਰਗੜਨਾ ਨਕਰਗੜਨੇ ਹਰਕਤ ਧਰਤੀ ਦੀ ਖਾਕ ਨੂੰ ਮਸਤਕ ਤੇ ਲਾਣਾ ਇਹ ਮਿੱਟੀ ਤਤ ਨੂੰ ਆਧਾਰ ਬਣਾ ਕੇ ਪਰਮਾਤਮਾ ਤੱਕ ਪਹੁੰਚਣ ਦੀ ਕੋਸ਼ਿਸ਼ ਕੀਤੀ ਜਾਂਦੀ ਰਹੀ ਹੈ ਅੱਗ ਬਾਲ ਕੇ ਧੂਣੇ ਤਪਾ ਕੇ ਔਰ ਜੇਠ ਹਾੜ ਦੀ ਧੁੱਪ ਦੇ ਚ ਬੈਠ ਕੇ ਆਪਣੇ ਸਰੀਰ ਨੂੰ ਤਪਾਣਾ ਇਹ ਅਗਨ ਤਤ ਨੂੰ ਪ੍ਰਭੂ ਪ੍ਰਾਪਤੀ ਦਾ ਸਾਧਨ ਜਾਣ ਕੇ ਯੋਗੀ ਜਨ ਸਾਧਕ ਪੁਰਸ਼ ਸਾਧਨਾ ਕਰਦੇ ਰਹਿਣੇ ਔਰ ਸਰੀਰ ਦੇ ਚ ਅਗਨ ਤਤ ਦੇ ਆਸਰੇ ਤੇ ਪ੍ਰਭੂ ਤੱਕ ਮਿਲਣ ਦੀ ਪਹੁੰਚਣ ਦੀ ਕੋਸ਼ਿਸ਼ ਕਰਦੇ ਰਹੇ ਨੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਜੋ ਮਾਰਗ ਅਪਣਾਇਆ ਤੇ ਜਗਤ ਲਈ ਦੱਸਿਆ ਉਹਦੇ ਚ ਆਕਾਸ਼ ਪ੍ਰਧਾਨ ਹੈ ਕਿਧਰੇ ਮਿੱਟੀ ਪ੍ਰਧਾਨ ਹੈ ਕਿਧਰੇ ਪਾਣੀ ਪ੍ਰਧਾਨ ਹੈ ਕਿਧਰੇ ਅਗਨੀ ਪ੍ਰਧਾਨ ਹੈ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਸ਼ਬਦ ਨੂੰ ਪ੍ਰਧਾਨ ਮੰਨਿਆ ਤੇ ਸ਼ਬਦ ਆਕਾਸ਼ ਤਤ ਦਾ ਅਸ਼ ਹੈ ਔਰ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਫਰਮਾਨ ਹੈ बार-बार ਉਸ ਦਾ ਜ਼ਿਕਰ ਕਰਦੇ ਰਹੀਏ ਸੁਣਦੇ ਰਹੀਏ ਆਖਰ ਇੱਕ ਦਿਨ ਮਨੁੱਖ ਪਰਮਾਤਮਾ ਤੱਕ ਪਹੁੰਚ ਜਾਂਦਾ ਹੈ ਈਸ਼ਵਰ ਤੱਕ ਪਹੁੰਚ ਜਾਂਦਾ ਹੈ ਭੋਜਨ ਦੀ ਬੁਰਕੀ ਮੂੰਹ ਦੇ ਰਾਹੀਂ ਅੰਦਰ ਪ੍ਰਵੇਸ਼ ਕਰਦੀ ਹੈ ਖੂਨ ਬਣਦੀ ਹੈ ਮਿੰਜ ਬਣਦੀ ਹੈ ਮਾਸ ਬਣਦੀ ਹੈ ਸਰੀਰ ਦੀ ਤਵਨਾਈ ਬਣਦੀ ਹੈ ਸਰੀਰ ਦੀ ਸ਼ਕਤੀ ਬਣਦੀ ਹੈ ਸ਼ਬਦ ਕੰਨਾਂ ਦੇ ਰਾਹੀਂ ਅੰਦਰ ਜਦ ਪ੍ਰਵੇਸ਼ ਕਰਦਾ ਹੈ ਤਾਂ ਉਹ ਅਨਾਹਦ ਨਾਦ ਬਣਦਾ ਹੈ ਪਰਮ ਪ੍ਰਕਾਸ਼ ਬਣਦਾ ਹੈ दैवी संपदा ਨੂੰ ਅੰਦਰੋਂ ਜਨਮ ਦੇਣ ਦੇ ਸਹਾਇਕ ਹੁੰਦਾ ਹੈ ਔਰ ਸ਼ਬਦ ਕੇਵਲ ਸੁਣਨ ਦਾ ਵਿਸ਼ਾ ਹੈ ਸੁਣਨ ਦੀ ਕਿੰਨੀ ਵੱਡੀ ਮਹਾਨਤਾ ਹੈ ਮੂਲ ਪੰਕਤੀ ਹੈ ਇਸ ਪੰਕਤੀ ਦੀ ਨਾਨਕ ਭਗਤਾ ਸਦਾ ਵਿਗਾਸ ਸੁਣਿਆ ਦੁਖ ਪਾਪ ਕਾ ਨਾਸ ਮਹਾਰਾਜ ਦਾ ਫਰਮਾਨ ਹੈ ਕਿ ਭਗਤਾਂ ਦੇ ਮਨ ਵਿੱਚ ਸਦਾ ਹੁਲਾਸ ਰਹਿੰਦਾ ਹੈ ਖੇੜਾ ਰਹਿੰਦਾ ਹੈ ਮਸਤੀ ਰਹਿੰਦੀ ਹੈ ਸਦੀਵੀ ਆਨੰਦ ਦੇ ਚਰੇਂਦੇ ਨੇ ਅੱਥੇ ਪੈਰ ਪ੍ਰਸੰਚਿਤ ਰਹਿੰਦੇ ਨੇ ਤਾਂ ਆਖਿਰ ਕੁਝ ਨਾ ਕੁਝ ਕਾਰਨ ਹੋਵੇਗਾ ਕਿਉਂਕਿ ਅੱਥੇ ਟੈਰ ਦੀ ਪ੍ਰਸੰਤਾ ਤੇ ਦੁਨੀਆਂ ਵਿੱਚ ਕਿਸੇ ਨੂੰ ਵੀ ਨਸੀਬ ਨਹੀਂ ਜੋ ਹੱਸ ਰਿਹਾ ਹੈ ਆਖਿਰ ਉਸੇ ਨੂੰ ਰੋਂਦਾ ਹੋਇਆ ਅਸੀਂ ਵੇਖਦੇ ਹਾਂ ਜੋ ਪਰਮ ਪਰ ਸੰਚਿਤ ਸਾਨੂੰ ਮਿਲਦਾ ਹੈ ਅਸੀਂ ਉਸੇ ਨੂੰ ਗਮਗੀਨ ਹੋਇਆ ਬੇਚੈਨ ਹੋਇਆ ਵੇਖਦੇ ਹਾਂ ਪਰ ਸਹਿਬ ਕਹਿੰਦੇ ਨਾ ਇੱਕ ਭਗਤਾ ਸਦਾ ਵਿਗਾਸ ਭਗਤਾ ਦੇ ਕੋਲ ਸਦੀਵੀ ਖੇੜਾ ਹੈ ਸਦੀਵੀ ਆਨੰਦ ਹੈ ਅਠੇ ਪੈਰ ਦੀ ਪ੍ਰਸੰਤਾ ਹੈ ਇਹ ਪ੍ਰਸੰਤਾ ਉਹਨਾਂ ਨੂੰ ਕਿਸ ਤਰ੍ਹਾਂ ਨਸੀਬ ਹੋਈ ਸਹਿਬ ਕਹਿੰਦੇ ਉਹਨਾਂ ਦੇ ਦੁੱਖ ਜਦ ਨਾ ਸੋਏ ਪਾਪ ਜਦ ਨਾ ਸੋਏ ਤੇ ਪ੍ਰਸੰਤਾ ਨਸੀਬ ਹੋ ਗਈ ਪਾਪ ਤੋਂ ਦੁੱਖ ਪੈਦਾ ਹੁੰਦੇ ਨੇ ਦੁੱਖ ਬੇਚੈਨ ਕਰ ਦਿੰਦਾ ਪਾਪ ਮਿਟ ਗਏ ਦੁੱਖ ਮਿਟ ਗਏ ਤੋਂ ਪ੍ਰਸੰਤਾ ਅੰਤਰਾਤਮੇ ਵਿੱਚ ਪੈਦਾ ਹੋਈ ਪਰ ਸਵਾਲ ਪੈਦਾ ਹੁੰਦਾ ਪਾਪ ਕਿਸ ਤਰ੍ਹਾਂ ਮਿਟ ਗਏ ਦੁੱਖ ਕਿਸ ਤਰ੍ਹਾਂ ਮਿਟ ਗਏ ਤੋਂ ਸਤਗੁਰੂ ਕਹਿੰਦੇ ਨੇ ਸੁਣਿਆ ਦੁੱਖ ਪਾਪ ਕਾ ਨਾਸ ਜਦ ਗੁਰੂ ਦਾ ਸ਼ਬਦ ਸੁਣਿਆ ਪਰਮਾਤਮਾ ਦਾ ਨਾਮ ਸੁਣਿਆ ਪਾਪ ਮਿਟ ਗਏ ਦੁੱਖ ਮਿਟ ਗਏ ਪਾਪ ਤੇ ਦੁੱਖ ਦੇ ਮਿਟਦੇ ਆਏ ਹੁਲਾਸ ਪੈਦਾ ਹੋਇਆ ਵਿਗਾਸ ਪੈਦਾ ਹੋਇਆ ਖੇੜੇ ਦਾ ਜਨਮ ਹੋਇਆ ਖੁਸ਼ੀਆਂ ਦਾ ਜਨਮ ਹੋਇਆ ਤੋ ਨਾਦ ਨੂੰ ਸੁਣਨਾ ਗੁਰ ਸ਼ਬਦ ਨੂੰ ਸੁਣਨਾ ਪ੍ਰਭੂ ਨਾਮ ਦਾ ਉਚਾਰਨ ਕਰਕੇ ਉਹਨੂੰ ਸੁਣਨਾ ਸੁਣਨ ਦੇ ਨਾਲ ਹੀ ਦੁੱਖਾਂ ਦਾ ਨਾਸ ਹੋ ਜਾਂਦਾ ਹੈ ਪਾਪਾਂ ਦਾ ਨਾਸ ਹੋ ਜਾਂਦਾ ਹੈ ਬਸ਼ਰ ਤੇ ਸੁਣਨ ਦੀ ਜਾਂਚ ਕਿਸੇ ਨੂੰ ਆ ਜਾਏ ਧਿਆਨ ਤੋਂ ਬਿਨਾ ਮਨੁੱਖ ਸੁਣ ਨਹੀਂ ਸਕੇਗਾ ਸੁਣਨਾ ਬਹੁਤ ਪਰਵਲ ਧਿਆਨ ਸਾਧਨਾ ਹੈ ਇੱਕ ਮਨੁੱਖ ਉੱਚੀ ਉੱਚੀ ਬੋਲ ਰਿਹਾ ਹੁੰਦਾ ਹੈ ਦੂਸਰਾ ਸੁਣ ਰਿਹਾ ਹੁੰਦਾ ਹੈ ਤੇ ਸੁਣਨ ਵਾਲਾ ਅਚਨ ਚੇਤ ਕਹਿ ਦਿੰਦਾ ਹੈ ਮਿਤਰਾ ਇਹ ਗੱਲ ਫਿਰ ਆਖ ਮੈਂ ਨਹੀਂ ਸੁਣੀ ਤੂੰ ਕਿਉਂ ਨਹੀਂ ਸੁਣੀ ਕਹਿੰਦਾ ਮੇਰਾ ਧਿਆਨ ਕਿਸੇ ਹੋਰ ਪਾਸੇ ਚਲਾ ਗਿਆ ਸੀ ਤੋ ਧਿਆਨ ਤੋਂ ਬਿਨਾ ਸ਼ਬਦ ਨੂੰ ਸੁਣਨਾ ਬਹੁਤ ਔਖਾ ਹੈ ਤੋ ਸਹਿਬ ਕੇ ਅੰਦਰ ਜੈਸੇ ਧਿਆਨ ਨਾਲ ਉਚਾਰਨ ਕੀਤੇ ਹੋਏ ਨਾਮ ਨੂੰ ਕੋਈ ਸੁਣਦਾ ਹੈ ਉਹਦੇ ਪਾਪ ਮਿਟ ਜਾਂਦੇ ਨੇ ਉਹਦੇ ਦੁੱਖ ਮਿਟ ਜਾਂਦੇ ਨੇ ਉਹਦੇ ਅੰਦਰ ਵਿਗਾਸ ਪੈਦਾ ਹੋ ਜਾਂਦਾ ਹੈ ਉਸ ਦੇ ਅੰਦਰ ਖੇੜੇ ਦਾ ਜਨਮ ਹੁੰਦਾ ਹੈ ਸਿਰਫ ਇਤਨਾ ਹੀ ਨਹੀਂ ਸਤਿਗੁਰੂ ਕਹਿੰਦੇ ਨੇ ਸੁਣੈ ਸਿੱਧ ਪੀਰ ਸੁਰਨਾਥ ਪਰਮਾਤਮਾ ਦਾ ਨਾਮ ਸੁਣਦਿਆਂ ਹੀ ਮਨੁੱਖ ਸਿੱਧ ਬਣ ਜਾਂਦਾ ਹੈ ਪੀਰ ਬਣ ਜਾਂਦਾ ਹੈ ਦੇਵਤਾ ਬਣ ਜਾਂਦਾ ਹੈ ਨਾਥ ਬਣ ਜਾਂਦਾ ਹੈ ਜੋ ਬੜੇ ਬੜੇ ਨਾਥ ਹੋਏ ਨੇ ਮਹਾਨ ਦੇਵਤੇ ਹੋਏ ਨੇ ਬੜੇ ਬੜੇ ਫਕੀਰ ਹੋਏ ਨੇ ਸਿੱਧ ਪੁਰਸ਼ ਹੋਏ ਨੇ ਸਤਗੁਰ ਕਹਿੰਦੇ ਨੇ ਈਸ਼ਵਰ ਦਾ ਨਾਮ ਸੁਣ ਕੇ ਹੋਏ ਨੇ ਪਰਮਾਤਮਾ ਦਾ ਨਾਮ ਸੁਣ ਕੇ ਹੋਏ ਨੇ ਜੈਸੇ ਸ਼ਬਦ ਅੰਦਰ ਪ੍ਰਵੇਸ਼ ਕਰਦਾ ਹੈ ਅੰਦਰੋਂ ਹੀ ਸਿੱਧੀਆਂ ਦਾ ਜਨਮ ਹੋ ਜਾਂਦਾ ਹੈ ਲੋਕੀ ਕਹਿੰਦੇ ਨੇ ਕਿ ਸਿੱਧ ਪੁਰਸ਼ ਹੈ ਜਿਸ ਵਕਤ ਸ਼ਬਦ ਦਾ ਅੰਦਰ ਪ੍ਰਵੇਸ਼ ਹੁੰਦਾ ਹੈ ਅੰਦਰੋਂ ਹੀ ਫਕੀਰਾਨਾ ਤਬੀਅਤ ਦਾ ਜਨਮ ਹੁੰਦਾ ਹੈ ਲੋਕੀ ਕਹਿ ਜਿੰਦੇ ਨੇ ਕਿ ਪੀਰ ਹੋ ਗਿਆ ਜਿਸ ਵੇਲੇ ਗੁਰ ਸ਼ਬਦ ਦਾ ਅੰਦਰ ਪ੍ਰਵੇਸ਼ ਹੁੰਦਾ ਹੈ ਤੋਂ ਮਨੁੱਖ ਦੀਆਂ ਦੇਵ ਬਿਰਤੀਆਂ ਬਾਹਰ ਪ੍ਰਗਟ ਆਉਂਦੀਆਂ ਲੋਕੀ ਕਹਿ ਦਿੰਦੇ ਨੇ ਇਹ ਤੇ ਦੇਵਤਾ ਹੋ ਗਿਆ ਔਰ ਜਿਸ ਵਕਤ ਮਨੁੱਖ ਦੇ ਅੰਤਰ ਆਤਮੇਂ ਸ਼ਬਦ ਪ੍ਰਵੇਸ਼ ਹੁੰਦਾ ਹੈ ਕੰਨਾਂ ਦੇ ਰਾਹੀਂ ਅੰਦਰੋਂ ਜਿਸ ਜਜ਼ਬੇ ਦਾ ਜਨਮ ਹੋ ਜਾਂਦਾ ਹੈ ਉਹ ਹੈ ਨਾਥ ਉਹ ਤੇ ਆਪਣੇ ਆਪ ਦਾ ਮਾਲਕ ਬਣ ਜਾਂਦਾ ਹੈ ਉਹ ਗੁਲਾਮ ਨਹੀਂ ਰਹਿੰਦਾ ਉਹ ਸਵੈਮ ਆਪਣੇ ਆਪ ਦਾ ਮਾਲਕ ਹੈ ਅਕਸਰ ਦੇਖਿਆ ਗਿਆ ਜੋ ਸਾਰੀ ਦੁਨੀਆ ਦੇ ਤੇ اپنی ملکیت ਦਾ ਦਾਵਾ ਕਰਦੇ ਨੇ ਉਹ ਆਪਣੇ ਆਪ ਦੇ مالک ਨਹੀਂ ਹੁੰਦੇ ساری ਦੁਨੀਆ ਨੂੰ ਜਿੱਤਣ ਵਾਲਾ ਮਨੁੱਖ ਆਪਣੇ ਮਨ ਦੇ ਹੱਥੋਂ ਹਾਰ ਜਾਂਦਾ ਹੈ ਆਪਣੇ ਮਨ ਦੇ ਹੱਥੋਂ ਹਾਰ ਮੰਨ ਲੈਂਦਾ ਹੈ ਤਾਂ ਜੋ ਸ਼ਬਦ ਨੂੰ ਸੁਣ ਲੈਂਦਾ ਹੈ ਸ਼ਬਦ ਜਿਸ ਵਕਤ ਅੰਦਰ ਪ੍ਰਵੇਸ਼ ਕਰਦਾ ਹੈ ਜਿਸ ਜਜ਼ਬੇ ਦਾ ਜਨਮ ਹੁੰਦਾ ਹੈ ਨਾਤ ਉਹ ਆਪਣੇ ਆਪ ਦਾ مالک ਹੋ ਜਾਂਦਾ ਹੈ ਗੁਲਾਮ ਨਹੀਂ ਰਹਿੰਦਾ ਜੀਵਨ ਨੂੰ ਨਥ ਲੈਂਦਾ ਹੈ ਜ਼ਿੰਦਗੀ ਨੂੰ ਕਾਬੂ ਚ ਕਰ ਲੈਂਦਾ ਹੈ ਮਨ ਨੂੰ ਕਾਬੂ ਚ ਕਰ ਲੈਂਦਾ ਹੈ ਤੇ ਜੋ ਨਥ ਲਵੇ ਉਹੀ ਨਾਥ ਹੈ ਜੋ ਕਾਬੂ ਕਰ ਲਵੇ ਉਹੀ ਨਾਥ ਹੈ ਉਹੀ ਮਾਲਕ ਹੈ ਉਹੀ ਸੁਆਮੀ ਹੈ ਸਤਗੁਰ ਅੱਗੇ ਫਰਮਾਨ ਕਰਦੇ ਨੇ ਸੁਣਾ ਧਰ ਤੇ ਧੂਲ ਆਕਾਸ ਪਰਮਾਤਮਾ ਦਾ ਨਾਮ ਸੁਣਦਿਆਂ ਮਨੁੱਖ ਨੂੰ ਇਹ ਬੋਧ ਮਿਲ ਜਾਂਦਾ ਹੈ ਕਿ ਇਹ ਜਿਹੜੀ ਧਰਤੀ ਹੈ ਉਸੇ ਹੀ ਪਰਮਾਤਮਾ ਦੇ ਆਸਰੇ ਤੇ ਟਿਕੀ ਹੈ ਇਹ ਭਵਲ ਤੇ ਆਕਾਸ਼ ਕੀ ਹੈ ਇਸ ਦੀ ਬਾਰਿਕੀਆਂ ਦਾ ਉਸ ਨੂੰ ਪਤਾ ਚੱਲ ਜਾਂਦਾ ਹੈ ਅਨੰਤ ਕਾਲ ਤੱਕ ਧਾਰਨਾ ਬਣੀ ਰਹੀ ਹੈ ਸੜੇ ਰੇਸ਼ ਦੇ ਚ ਕਿਸ ਜ਼ਮੀਨ ਨੂੰ ਭੌਲੇ ਬੈਲ ਨੇ ਚੁਕੇ ਹੈ ਇੱਕ ਬਲ ਦੇ ਆਸਰੇ ਤੇ ਖੜੀ ਹੈ ਔਰ ਉਸ ਨੇ ਵੀ ਇੱਕ ਸਿੰਘ ਤੇ ਚੁਕੇ ਹੈ ਜਿਸ ਵਿੱਚ ਥੱਕ ਜਾਂਦਾ ਹੈ ਦੂਸਰੇ ਸਿੰਘ ਦੇ ਉੱਤੇ ਧਰਤੀ ਨੂੰ ਚੁੱਕਦਾ ਹੈ ਤੋਂ ਧਰਤੀ 'ਚ ਭੋਜਾਲ ਆ ਜਾਂਦੇ ਨੇ ਜ਼ਲਜ਼ਲੇ ਆ ਜਾਂਦੇ ਨੇ ਇਹ ਧਾਰਨਾ ਰਹੀ ਹੈ ਪਰ ਸਤਿਗੁਰ ਕਹਿੰਦੇ ਨੇ ਜਿਸ ਵਕਤ ਮਨੁੱਖ ਗੁਰ ਸ਼ਬਦ ਸੁਣਦਾ ਹੈ ਨਾਮ ਨੂੰ ਸੁਣਦਾ ਹੈ ਤੇ ਸਹੀ ਗਿਆਨ ਦਾ ਅੰਦਰੋਂ ਜਨਮ ਆਉਂਦਾ ਹੈ ਉਹਨੂੰ ਪਤਾ ਚੱਲਦਾ ਹੈ ਕਿ ਧਰ ਬੈਲ ਤਾਂ ਸਿਰਫ ਪ੍ਰਭੂ ਦੀ ਇੱਕ ਮਰਿਆਦਾ ਹੈ ਧਰਮ ਹੈ ਉਹਦੇ ਆਸਰੇ ਤੇ ਧਰਤੀ ਖੜੀ ਹੈ ਔਰ ਉਸੇ ਦੇ ਆਸਰੇ ਤੇ ਇਹ ਆਕਾਸ਼ ਖੜਾ ਹੈ ਸੁਣੇ ਦੀ ਪਲੋ ਪਾਤਾਲ ਪਰਮਾਤਮਾ ਦਾ ਨਾਮ ਸੁਣਦੇ ਆਂ ਖੰਡਾਂ ਬ੍ਰਹਿਮੰਡਾਂ ਦੀਪਾਂ ਲੋਾਂ ਦਾ ਬੋਧ ਹੋ ਜਾਂਦਾ ਹੈ। ਪ੍ਰਾਚੀਨ ਸੰਤ ਜਨਾਂ ਨੇ, ਅਨੁਭਵੀ ਪੁਰਸ਼ਾਂ ਨੇ, ਬ੍ਰह्मਗਿਆਨੀਆਂ ਨੇ ਖੰਡਾਂ ਬ੍ਰਹਿਮੰਡਾਂ ਦੀ ਚਰਚਾ ਕੀਤੀ ਹੈ। ਅਨੰਤ ਪ੍ਰਥਵੀਆਂ ਦੀ ਚਰਚਾ ਕੀਤੀ ਹੈ। ਔਰ ਇਹ ਨਹੀਂ ਕਿ ਕਲਪਨਾ मात्र है। ਉਹਨਾਂ ਨੂੰ ਦਿਖਾਈ ਦਿੱਤਾ ਹੈ। ਅੱਜ ਵਿਗਿਆਨ ਇਸ ਗੱਲ ਦੀ ਤਸਦੀਕ ਕਰ ਰਿਹਾ ਹੈ ਕਿ ਅਣਗਿਣਤ ਸੂਰਜ ਨੇ ਜੋ ਗਿਣੇ ਨਹੀਂ ਜਾ ਸਕਦੇ। ਪਰ ਭਗਤ ਕਬੀਰ ਪਹਿਲੇ ਹੀ ਕਹਿ ਗਏ ਨੇ ਕੋਟ ਸੂਰ ਜਾਂ ਕੇ ਪ੍ਰਗਾਸ ਕੋਟ ਮਹਾਦੇਵ ਔਰ ਕਬਿਲਾਸ ਅਨੰਤ ਸੂਰਜ ਨੇ ਕਰੋੜਾਂ ਹੀ ਸੂਰਜ ਨੇ ਕਬੀਰ ਕੋਲ ਕਿਸੇ ਨੇ ਪੁੱਛਿਆ ਕਿ ਤੁਹਾਨੂੰ ਕਰੋੜਾਂ ਸੂਰਜ ਦਿਖਾਈ ਦਿੰਦੇ ਨੇ ਅਣਗਿਣਤ ਪ੍ਰithviਆਂ ਦਿਖਾਈ ਦਿੰਦੀਆਂ ਨੇ ਬੇਸ਼ਮਾਰ ਧਰਤੀਆਂ ਦਾ ਤੁਹਾਨੂੰ ਬੋਧ ਹੈ ਕਿ ਕਿਸ ਤਰ੍ਹਾਂ ਹੋ ਗਿਆ ਇਹ ਸਭ ਕੁਝ ਤੁਹਾਨੂੰ ਕਿਸ ਤਰ੍ਹਾਂ ਦਿਖਾਈ ਦੇ ਰਿਹਾ ਹੈ ਤੋ ਕਬੀਰ ਨੇ ਇੱਕ ਜਾਂਚ ਦਸੀ ਅਗਰ ਕੋਈ ਅਪਨਾ ਲਵੇ ਤਾਂ ਉਸਨੂੰ ਵੀ ਇਹ ਸਭ ਕੁਝ ਦਿਖਾਈ ਦੇਵੇਗਾ ਕਹੋ ਕਬੀਰ ਜਾਣੇਗਾ ਸੋਈ ਇਸ ਭੇਦ ਨੂੰ ਉਹ ਜਾਣ ਲਵੇਗਾ ਕਿੰਨੇ ਸੂਰਜ ਨੇ ਕਿੰਨੀਆਂ ਧਰਤੀਆਂ ਨੇ ਧਰਤੀ ਨੂੰ ਕਿਸ ਨੇ ਚੁੱਕਿਆ ਹੈ ਆਕਾਸ਼ ਕਿਸ ਆਸਰੇ ਤੇ ਘੜਾ ਹੈ ਇਸ ਸਾਰੇ ਭੇਦ ਨੂੰ ਉਹ ਜਾਣ ਲਵੇਗਾ ਕਹੋ ਕਬੀਰ ਜਾਣੇਗਾ ਸੋਈ ਹਿਰਦੇ ਰਾਮ ਮੁਖ ਰਾਮੇ ਹੋਈ ਰਸਨਾ ਤੇ ਰਾਮ ਹੈ ਹਿਰਦੇ ਦੇ ਚਰਾਮ ਹੈ ਤੋ ਧਰਤੀ ਦੇ ਭੇਦ ਦਾ ਪਤਾ ਚਲ ਜਾਣਾ ਹੈ ਆਕਾਸ਼ ਦੇ ਭੇਦ ਦਾ ਪਤਾ ਚਲ ਜਾਣਾ ਹੈ ਔਰ ਧੌਲਾ ਕੀ ਹੈ ਵਾਸਤਵਿਕ ਇੱਕ ਧਰਮ ਹੈ ਪ੍ਰਭੂ ਦੀ ਬਣਾਈ ਹੋਈ ਮਰਿਆਦਾ ਹੈ ਜਿਸ ਆਸਰੇ ਤੇ ਗ੍ਰਹਿ ਨਿ ਛਤਰ ਪ੍ਰਥਵੀਆਂ ਕੜੀਆਂ ਨੇ ਸੁਣਾ ਦੇਪ ਲੋਪ ਪਾਤਾਲ ਸੁਣਦੇ ਅਨੇਕਾਂ ਖੰਡਾਂ ਬ੍ਰਹਿਮੰਡਾਂ ਦੀਪਾਂ ਲੋਹਾਂ ਦਾ ਗਿਆਨ ਮਿਲ ਜਾਂਦਾ ਹੈ ਸੁਣਾ ਤੋਹੇ ਨਾ ਸਕੈ ਕਾਲ ਸਭ ਤੋਂ ਪਰਬਲ ਭੈ ਮਨੁੱਖ ਦੇ ਅੰਦਰ ਮੌਤ ਦਾ ਹੈ ਨਾਮ ਨੂੰ ਸੁਣਦੇ ਆਂ ਸ਼ਬਦ ਨੂੰ ਸੁਣਦੇ ਆਂ ਤੇ ਜੈਸੇ ਸ਼ਬਦ ਅੰਤਰਾਤਮਿਕ ਪ੍ਰਵੇਸ਼ ਕਰਦਾ ਹੈ ਨਿਰਭੈ ਬ੍ਰਿਤੀਆਂ ਦਾ ਅੰਦਰੋ ਜਨਮ ਹੋ ਜਾਂਦਾ ਹੈ ਉਸ ਮਨੁੱਖ ਦੇ ਅੰਦਰ ਮੌਤ ਦਾ ਭੈ ਨਹੀਂ ਰਹਿੰਦਾ ਉਸ ਮਨੁੱਖ ਦੇ ਅੰਦਰ ਮੌਤ ਦਾ ਡਰ ਨਹੀਂ ਰਹਿੰਦਾ ਜੋ ਜਗਤ ਮੌਤ ਤੋਂ ਡਰਿਆ ਹੋਇਆ ਹੈ ਮੈਂ ਇਸ ਵਾਸਤੇ ਸ਼ਬਦ ਦਾ ਅੰਦਰ ਪ੍ਰਵੇਸ਼ ਨਹੀਂ ਹੋਇਆ ਭਗਤ ਕਬੀਰ ਦਾ ਕਹਿਣਾ ਹੈ ਕਿ ਜਿਸ ਮਰਣੇ ਤੇ ਜਗ ਡਰੇ ਮੇਰੇ ਮਨ ਆਨੰਦ ਮਰਣੇ ਹੀ ਤੇ ਪਾਈਏ ਪੂਰਨ ਪਰਮ ਆਨੰਦ ਸੁਣੇ ਪੋ ਨਾ ਸਕੇ ਕਾਲ ਨਾਮ ਨੂੰ ਸੁਣਦਿਆਂ ਹੀ ਮੌਤ ਦਾ ਡਰ ਕਾਲ ਦਾ ਡਰ ਪਹੁੰਚ ਹੀ ਨਹੀਂ ਸਕਦਾ ਉਹ ਮਨੁੱਖ ਨਿਰਭੈ ਹੋ ਕੇ ਜੀਂਦਾ ਹੈ ਉਸ ਨੂੰ ਅਮਰਤ ਤੱਕ ਦੀ ਪ੍ਰਾਪਤੀ ਹੋ ਜਾਂਦੀ ਹੈ ਐਸਾ ਮਨੁੱਖ ਹੈ ਸਦਾ ਵਿਗਾਸ ਵਿੱਚ ਰਹਿੰਦਾ ਹੈ ਨਾ ਉਹਨੇ ਇੱਕ ਭਗਤਾ ਸਦਾ ਵਿਗਾਸ ਕਿਉਂ ਸੁਣੈ ਦੁੱਖ ਪਾਪ ਕਾ ਨਾਸ ਪਰਮਾਤਮਾ ਦਾ ਨਾਮ ਸੁਣਦੇ ਆਂ ਉਸ ਦੇ ਪਾਪ ਨਾਸ ਹੋ ਜਾਂਦੇ ਉਸ ਦੇ ਦੁੱਖ ਨਾਸ ਹੋ ਜਾਂਦੇ ਨੇ ਹਿਰਦਾ ਹੌਲਾ ਫੁੱਲ ਹੋ ਜਾਂਦਾ ਹੈ ਵਿਗਾਸ ਖਿੜਿਆ ਆਇਆ ਚਮਨ ਹਿਰਦਾ ਬਣ ਜਾਂਦਾ ਹੈ ਇਸ ਵਾਸਤੇ ਸਹਿਬ ਕਹਿੰਦੇ ਨੇ ਭਗਤਾਂ ਦੇ ਅੰਤਰ ਆਤਮਿਕ ਸរីਹੀ ਵਿਗਾਸ ਹੁੰਦਾ ਹੈ ਸੁਣੈ ਈ ਸਰਬਰਮ ਇੰਦੇ ਸੁਣੈ ਮੋਕਸ਼ਲਾ ਹਨੁਮੰਦੇ ਸੁਣੈ ਜੋਗ ਜੁਗਤ ਤਨੂ ਧੇ ਸੁਣੈ ਸਾਸਤ ਸਿਮਰਤ ਵੇਦ ਨਾਨਕ ਭਗਤਾ ਸਦਾ ਵਿਗਾਸ ਸੁਣੈ ਦੁਖ ਪਾਪ ਕਾ ਨਾਸ ਜਬਜੀ ਸਾਹਿਬ ਦੇ ਅੰਦਰ ਸਿਰਫ ਇੱਕ ਵਿਸ਼ੇ ਦਿੱਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਚਾਰ ਚਾਰ ਪੌੜੀਆਂ ਉਚਾਰਨ ਕੀਤੀਆਂ ਨੇ ਉਹਨਾਂ ਪੌੜੀਆਂ ਦੇ ਚੋਂ ਸੁਣੀਆਂ ਦੀਆਂ ਪੌੜੀਆਂ ਸਭ ਤੋਂ ਪ੍ਰਥਮ ਨੇ ਔਰ ਇਹ ਚਾਰ ਪੌੜੀਆਂ ਨੇ ਸੁਣਨ ਦੀ ਇਤਨੀ ਭਾਰੀ ਮਹਾਨਤਾ ਹੈ ਕਿ ਬਾਰ-ਬਾਰ ਸਾਹਿਬ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਸੁਣਨ ਦੀ ਮਹਾਨਤਾ ਦੱਸਣੀ ਪਈਏ ਸੁਣਨ ਨਾਲ ਕੀ ਹੋ ਜਾਂਦਾ ਹੈ ਸ਼ਬਦ ਦਾ ਜਦ ਕੰਨਾਂ ਦੇ ਰਾਹੇ ਅੰਦਰ ਪ੍ਰਵੇਸ਼ ਹੁੰਦਾ ਹੈ ਤਾਂ ਅੰਤਰ ਆਤਮਿਕ ਜੋ ਜਾਗਰਤੀ ਪੈਦਾ ਹੁੰਦੀ ਹੈ बार-बार ਗੁਰੂ ਦੇ ਉਸ ਦਾ ਜ਼ਿਕਰ ਕਰਦੇ ਨੇ ਸੁਣਨ ਨਾਲ ਇਤਨੀ ਗੱਲ ਤੇ ਸਪਸ਼ਟ ਪਾਪ ਨਾਸ ਹੋ ਜਾਂਦੇ ਨੇ ਪਾਪ ਤੋਂ ਮਰਾਦ ਉਹ ਮਨੁੱਖ ਦੂਜੇ ਨੂੰ ਝੋਟ ਨਹੀਂ ਪਹੁੰਚਾਉਂਦਾ ਪਾਪ ਕੀ ਹੈ ਜਿਸ ਵਿਚਾਰ ਤੋਂ ਜਿਸ ਕਿਰਦਾਰ ਤੋਂ ਦੂਜੇ ਨੂੰ ਝੋਟ ਪਹੁੰਚੇ ਦੂਜੇ ਦਾ ਅਹਿਤ ਹੋਵੇ ਦੂਜੇ ਦਾ ਦਿਲ ਦੁਖੇ ਦੂਜੇ ਦਾ ਨੁਕਸਾਨ ਹੋਵੇ ਜਿਸ ਕਰਮ ਤੋਂ ਜਿਸ ਵਿਚਾਰ ਤੋਂ ਜਿਸ ਲੇਖਣੀ ਤੋਂ ਜਿਸ ਕਿਰਦਾਰ ਤੋਂ ਦੂਜੇ ਨੂੰ ਚੋਟ ਪਹੁੰਚੇ ਉਹ ਪਾਪ ਹੈ ਤੇ ਜਦ ਦੂਜੇ ਨੂੰ ਕੋਈ ਚੋਟ ਪਹੁੰਚਾਉਂਦਾ ਹੈ ਤਾਂ ਪਲਟ ਕੇ ਚੋਟ ਵਾਪਸ ਆਉਂਦੀ ਹੈ ਇਹ ਜਗਤ ਦਾ ਨਿਯਮ ਹੈ ਇਹ ਈਸ਼ਵਰੀ ਵਿਧਾਨ ਹੈ ਤੋ ਦੁਖੀ ਹੋਵੇਗਾ ਪਾਪੀ ਦੁਖੀ ਹੋਵੇਗਾ ਪਾਪੀ ਤੁਮਰਾ ਦੂਜੇ ਨੂੰ ਚੋਟ ਪਹੁੰਚਾਈ ਗਈ પાપી તો મુરાદ ਦੂਜੇ ਨੂੰ દુખਿਤ ਕੀਤਾ ਗਿਆ તો ਜੋ ਦੂਜੇ ਨੂੰ દુખਿਤ ਕਰ ਰਿਹਾ ਹੈ ਖੁਦ ਸੁખી ਨਹੀਂ रह ਸਕੇਗਾ દુખ पलट ਕੇ واپس ਆਏਗਾ اور અનંત ਗੁਣਾ पलट ਕੇ واپس ਆਏਗਾ તો જગਤ ਗੁਰੂ बाबा ਕਹਿੰਦੇ ਨੇ ਜੋ ਸ਼ਬਦ ਨੂੰ ਸੁਣਦਾ ਹੈ ਉਹ ਦਿਨੋਂ ਪਾਪ ਨਾਸ ਹੋ ਜਾਂਦਾ ਹੈ ਦੂਜੇ ਨੂੰ ਝੋਟ ਪਹੁੰਚਾਉਣ ਦੀ ਬਿਰਤੀ ਖਤਮ ਹੋ ਜਾਂਦੀ ਹੈ ਜੈਸੇ ਪਾਪ ਖਤਮ ਹੁੰਦਾ ਹੈ ਵੈਸੇ ਦੁੱਖ ਮਿਟ ਜਾਂਦਾ ਹੈ ਕਿਉਂਕਿ ਕਿਸੇ ਨੂੰ ਦੁੱਖ ਪਹੁੰਚਾਇਆ ਨਹੀਂ ਤੋ ਪਲਟ ਕੇ ਦੁੱਖ ਵਾਪਸ ਵੀ ਨਹੀਂ ਆਇਆ ਦੁੱਖਾਂ ਦਾ ਨਾਸ਼ ਹੋਇਆ ਪਾਪਾਂ ਦਾ ਨਾਸ਼ ਹੋਇਆ ਇਸ ਵਾਸਤੇ ਅੱਠੇ ਪੈਰ ਪ੍ਰਸੰਤਾ ਬਣੀ ਰਹਿੰਦੀ ਏ ਵਿਕਾਸ ਬਣਿਆ ਰਹਿੰਦਾ ਹੁਲਾਰਾ ਬਣਿਆ ਰਹਿੰਦਾ ਨੌਨਿਕ ਭਗਤਾ ਸਦਾ ਵਿਕਾਸ ਸੁਣੈ ਦੁੱਖ ਪਾਪ ਕਾ ਨਾਸ਼ ਸੁਣੀਏ ਇਸ ਦੂਸਰੀ ਪੌੜੀ ਚ ਜੋ ਜੋ ਅਵਸਥਾ ਮਨੁੱਖ ਦੀ ਸੁਣਨ ਨਾਲ ਬਣਦੀ ਏ ਸਤਿਗੁਰੂ ਦੇਵ ਜੀ ਮਹਾਰਾਜ ਇਸ ਢੰਗ ਨਾਲ ਫਰਮਾਨ ਕਰਦੇ ਨੇ ਸੁਣੈ ਈਸ਼ਰ ਬਰਮਾ ਇੰਦ ਬ੍ਰਹਮੇ ਵਰਗੀ ਪਦਵੀ ਇਸ ਦੇਸ਼ ਦੇ ਵਿੱਚ ਸਭ ਤੋਂ ਪ੍ਰਾਚੀਨ ਉੱਗਾ ਦਾਰਸ਼ਨਿਕ ਬ੍ਰਹਮਾ ਹੋਇਆ ਹੈ ਜੋ ਬਹੁਤ ਗਹਿਰੇ ਤਲ ਦੇ ਵਿੱਚ ਸੋਚਦਾ ਸੀ ਧਰਤੀ ਕੀ ਹੈ ਆਕਾਸ਼ ਕੀ ਹੈ ਬਨਸਪਤੀ ਕੀ ਹੈ ਜੀਵਨ ਕੀ ਹੈ ਜੀਵ ਕੀ ਹੈ ਤਤ ਕੀ ਨੇ ਗਰਸ ਕੇ ਹਰ ਇੱਕ ਦੇ ਅੰਤਰ ਆਤਮਿਕ ਝਾਤ ਮਾਰਨ ਦੀ ਬਿਰਤੀ ਬ੍ਰਹਮੇ ਕੋਲ ਸੀ ਜੋ ਬਹੁਤ ਗਹਿਰੇ ਤਲ ਵਿੱਚ ਵੇਖੇ ਉਸੇ ਨੂੰ ਦਾਰਸ਼ਨਿਕ ਕਹਿੰਦੇ ਨੇ ਦਾਰਸ਼ਨਿਕ ਬਿਰਤੀਆਂ ਦਾ ਮਾਲਿਕ ਇਹ ਬ੍ਰਹਮਾ ਸੀ ਜੋ ਨਾਮ ਸੁਣਦਾ ਹੈ ਉਹਨੂੰ ਗਹਿਰੀ ਦ੍ਰਿਸ਼ਟੀ ਮਿਲ ਜਾਂਦੀ ਹੈ ਉਹਨੂੰ ਬ੍ਰਹਮੇ ਵਰਗੀ ਪਦਵੀ ਮਿਲ ਜਾਂਦੀ ਹੈ ਉਹ ਬ੍ਰਹਮੇ ਦੀ ਤਰ੍ਹਾਂ ਆਲਮ ਹੋ ਜਾਂਦਾ ਹੈ ਉਹ ਮੂੜ ਨਹੀਂ ਰਹੇਗਾ ਨਾਮ ਜਪਣ ਵਾਲਾ ਮੂੜ ਨਹੀਂ ਰਹੇਗਾ ਮੂਰਖ ਨਹੀਂ ਹੋਵੇਗਾ ਅਨਜਾਨ ਨਹੀਂ ਹੋਵੇਗਾ ਨਾਮ ਜਪਣ ਵਾਲਾ ਮਹਾਨ ਸੇਣਾ ਹੋਵੇਗਾ ਇਹ ਗੱਲ ਵੱਖਰੀ ਹੈ ਕਿ ਆਮ ਲੋਕੀ ਕਈ ਦਫਾ ਜਿਸ ਨੇ ਵਿਕਾਰਾਂ ਦਾ ਤਿਆਗ ਕੀਤਾ ਹੈ ਤੇ ਨਾਮ ਰਸ ਦੇ ਚਲੀਨ ਹੈ ਉਹਨੂੰ ਮੂੜ ਕਹਿੰਦੇ ਨੇ ਉਹਨੂੰ ਅਗਿਆਨੀ ਕਹਿੰਦੇ ਨੇ ਨਾ ਸਮਝ ਕਹਿੰਦੇ ਨੇ ਕਿ ਜਗਤ ਦਾ ਰਸ ਨਹੀਂ ਮਾਣ ਰਿਹਾ ਔਰ ਭਗਤ ਕਬੀਰ ਕਹਿੰਦੇ ਨੇ ਸੰਤੋ ਮੱਖਣ ਖਾਇਆ ਛਾਹ ਪੀਏ ਸੰਸਾਰ ਸੰਤ ਤੇ ਤਤ ਰਸ ਦਾ ਆਨੰਦ ਮਾਣਦੇ ਮੱਖਣ ਛਕਦੇ ਤੇ ਜਗਤ ਲੱਸੀ ਪੀਂਦਾ ਸੰਸਾਰ ਵਿਕਾਰਾਂ ਦਾ ਰਸ ਮਾਣਦਾ ਹੈ ਭਗਤ ਪ੍ਰਮਾਤਮਾ ਦਾ ਰਸ ਮਾਣਦਾ ਹੈ ਰਸ ਦੋਹਾਂ ਕੋਲ ਨੇ ਤੇ ਦੋਹਾਂ ਦੇ ਰਸ ਵਿੱਚ ਇਤਨਾ ਅੰਤਰ ਹੈ ਇੱਕ ਲੱਸੀ પી ਰਿਹਾ ਹੈ ਇੱਕ ਮੱਖਣ ਛਕ ਰਿਹਾ ਹੈ ਤੋ ਜਿਸ ਨੂੰ ਮੱਖਣ ਦੀ ਪ੍ਰਾਪਤੀ ਹੋ ਗਈ ਹੈ ਉਹ ਕੋਈ ਮੂੜ ਥੋੜੀ ਹੈ ਮੂੜ ਤੇ ਉਹ ਨੇ ਜੋ ਲੱਸੀ ਦੇਤੇ ਗੁਜ਼ਾਰਾ ਕਰ ਰਹੇ ਨੇ ਤੇ ਲੱਸੀ ਨੂੰ ਹੀ ਜਿਨ੍ਹਾਂ ਨੇ ਸਭ ਕੁਝ ਸਮਝ ਲਿਆ ਹੈ ਤੋ ਤੱਤ ਵਸਤੂ ਦੀ ਪ੍ਰਾਪਤੀ ਹੁੰਦੀ ਹੈ ਭਗਤ ਨੂੰ ਉਹਦੇ ਕੋਲ ਬੜੀ ਗਹਿਰੀ ਦ੍ਰਿਸ਼ਟੀ ਹੈ ਉਹ ਬ੍ਰਹਮੇ ਦੀ ਤਰ੍ਹਾਂ ਆਲਮ ਹੁੰਦਾ ਹੈ ਸਿਆਣਾ ਆਉਂਦਾ ਹੈ ਗਿਆਤਾ ਆਉਂਦਾ ਹੈ ਸੁਣਾ ਹੈ ਈਸ਼ਰ ਬਰਮ ਇੰਦ ਔਰ ਸੁਣਦੇ ਆਂ ਹੀ ਉਦੇ ਕੋਲ ਆਉਧੂਤ ਬਿਰਤੀ ਸ਼ਿਵਜੀ ਦੀ ਤਰ੍ਹਾਂ ਬਣਦੀ ਹੈ। ਵਿਸ਼ਨੂ ਦੀ ਤਰ੍ਹਾਂ ਦਇਆ ਬਿਰਤੀ ਬਣਦੀ ਹੈ। ਸ਼ੰਕਰ ਦੀ ਤਰ੍ਹਾਂ ਤਿਆਗੀ ਬਿਰਤੀ ਬਣਦੀ ਹੈ। ਇਸ ਦੇਸ਼ ਤੇ ਤਿਆਗੀਆਂ ਦੇ ਚੋਂ ਸ੍ਰਮੌਰ ਮੰਨੇ ਗਏ ਸ਼ੰਕਰ। ਦਿਆਲੂਆਂ ਦੇ ਚੋਂ ਸ੍ਰਮੌਰ ਮੰਨੇ ਗਏ ਵਿਸ਼ਨੂ। ਗਿਆਨੀਆਂ ਦੇ ਚੋਂ ਸ੍ਰਮੌਰ ਮੰਨੇ ਗਏ ਬ੍ਰਹਮ। ਤਾਂ ਸਾਹਿਬ ਕਹਿੰਦੇ ਨੇ ਇਹ ਪਦਮੀਆਂ ਸੁਣ ਕੇ ਮਿਲਦੀਆਂ ਨੇ। ਸੁਣ ਕੇ ਕੋਈ ਇਤਨਾ ਵੱਡਾ ਦਿਆਲੂ ਬਣਿਆ। ਸੁਣ ਕੇ ਹੀ ਕੋਈ ਇਤਨਾ ਵੱਡਾ ਗਿਆਨੀ ਬਣਿਆ ਔਰ ਸੁਣ ਕੇ ਹੀ ਕੋਈ ਇਤਨਾ ਵੱਡਾ ਤਿਆਗੀ ਬਣਿਆ ਜੈਸੇ ਕਿ ਸ਼ੰਕਰ ਹੈ ਤਾਂ ਸਤਗੁਰudev ਜੀ ਮਹਾਰਾਜ ਕਹਿੰਦੇ ਨੇ ਸੁਣਨ ਦੇ ਨਾਲ ਹੀ ਮਨੁੱਖੇ ਬ੍ਰਹਮੇ ਵਰਗਾ ਗਿਆਤਾ ਬਣ ਜਾਂਦਾ ਹੈ ਸ਼ੰਕਰ ਜੈਸਾ ਤਿਆਗੀ ਬਣ ਜਾਂਦਾ ਹੈ ਵਿਸ਼ਨੂੰ ਜੈਸਾ ਦਿਆਲੂ ਬਣ ਜਾਂਦਾ ਹੈ ਔਰ ਇੰਦਰ ਜੈਸਾ ਐਸ਼ ਮਾਣਨ ਵਾਲਾ ਬਣ ਜਾਂਦਾ ਸਾਰੇ ਸੁੱਖਾਂ ਦਾ ਸਾਰੇ ਰਸਾਂ ਦਾ ਆਨੰਦ ਮਾਣਨ ਵਾਲਾ ਜਿੰਨੇ ਰਸ ਨਾਲ ਭਗਤ ਭੋਜਨ ਛਕਦਾ ਉਤਨੇ ਰਸ ਨਾਲ ਇੱਕ ਸੰਸਾਰੀ ਭੋਜਨ ਨਹੀਂ ਛਕ ਸਕਦਾ ਸੰਸਾਰ ਨੂੰ ਵੇਖ ਕੇ ਜੋ ਇੱਕ ਭਗਤ ਰਸ ਮਾਣਦਾ ਹੈ ਉਹ ਇੱਕ ਸੰਸਾਰੀ ਰਸ ਨਹੀਂ ਮਾਣ ਸਕਦਾ ਗੀਤ ਸੰਗੀਤ ਨੂੰ ਸੁਣ ਕੇ ਜੋ ਵਿਸਮਾਦ ਦੀ ਦੁਨੀਆ ਦੇ ਚ ਇੱਕ ਭਗਤ ਖੋ ਜਾਂਦਾ ਹੈ ਇਹ ਵਿਸਮਾਦ ਇਕ ਆਮ ਸੰਸਾਰੀ ਪੱਦਰ ਦੇ ਮਨੁੱਖ ਦੇ ਕੋਲ ਨਹੀਂ ਹੈ ਉਹਦੇ ਕੋਲ ਐਸ਼ਵਰਗ ਹੁੰਦਾ ਹੈ ਉਹਦੇ ਕੋਲ ਬਿਸ਼ਰਾਮ ਆਰਾਮ ਸੁਖ ਐਸਾ ਹੁੰਦਾ ਹੈ ਜੈਸਾ ਕਿ ਇੰਦਰ ਕੋਲ ਹੈ ਇੰਦਰ ਦੇ ਬਾਰੇ ਕਹਿੰਦੇ ਨੇ ਉਹ ਸਵਰਗ ਦਾ ਰਾਜਾ ਹੈ ਭਾਅ ਆਪਣੇ ਵਰਗ ਵਿੱਚ ਜੀਵਣਾ ਆਪਣੇ ਮਾਹੌਲ ਵਿੱਚ ਜੀਵਣਾ ਆਪਣੇ ਇੰਦਰੀਆਂ ਨੂੰ ਕਾਬੂ ਕਰਕੇ ਜੀਵਣਾ ਇੰਦਰ ਵਰਗੀ ਪਦਵੀ ਸਤਿਗੁਰਦੇਵ ਜੀ ਮਹਾਰਾਜ ਕਹਿੰਦੇ ਨੇ ਸੁਣਨ ਦੇ ਨਾਲ ਪ੍ਰਾਪਤ ਹੋ ਜਾਂਦੀ ਹੈ ਸੁਣਾ ਮੌਕਸਲਾਹਨ ਮੰਦ ਜਿਹੜੇ ਮੰਦੇ ਪੁਰਸ਼ ਨੇ ਨੀਨੇ ਮੁਰਸ਼ ਮਨੋਕਨੇ ਨੀਚ ਬਿਰਤੀ ਦੇ ਮਾਲਕ ਨੇ ਜੇ ਕਿਦਰੇ ਪ੍ਰਭੂ ਦਾ ਨਾਮ ਸੁਣ ਲੈਣ ਤਾਂ ਉੱਚੇ ਹੋ ਜਾਂਦੇ ਨੇ ਪਰਮਾਤਮਾ ਦੀ ਸਲਾਹ ਕਰਦਿਆਂ ਕਰਦਿਆਂ ਪਰਮਾਤਮਾ ਦੀ ਸਿਫਤੋ ਸਲਾਹ ਮੁਖਾਰਬਿੰਦ ਦੇ ਨਾਲ ਉਚਾਰਨ ਕਰਦੇ ਆ ਕਰਦੇ ਆ ਤੇ ਕੰਨਾਂ ਨਾਲ ਸੁਣਦੇ ਆ ਸੁਣਦੇ ਆ ਜੋ ਮੰਦਪੁਰਸ਼ ਨੇ ਨੀਵੇਂ ਮਨੁੱਖ ਨੇ ਉਹ ਵੀ ਉੱਚੇ ਹੋ ਜਾਂਦੇ ਨੇ ਉਹ ਵੀ ਪ੍ਰਭੂ ਦੀ ਸਿਫਤੋ ਸਲਾਹ ਕਰਨ ਲੱਗ ਪੈਂਦੇ ਨੇ ਤੇ ਸਿਫਤੋ ਸਲਾਹ ਦਾ صدਕਾ ਉੱਚੀ ਪਦਵੀ ਨੂੰ ਪ੍ਰਾਪਤ ਹੋ ਜਾਂਦੇ ਨੇ ਸੁਣੈ ਜੋਗ ਜੋਗਤ ਤਨ ਭੇਦ ਪਰਮਾਤਮਾ ਦਾ ਨਾਮ ਸੁਣਦੇ ਆਈ ਜੋਗ ਦੀਆਂ ਜ਼ੁਗਤੀਆਂ ਪ੍ਰਾਪਤ ਹੋ ਜਾਂਦੀਆਂ। ਪਰਮਾਤਮਾ ਨਾਲ ਕਿਵੇਂ ਜੁੜਨਾ ਹੈ? ਇਸ ਨੂੰ ਕਹਿੰਦੇ ਨੇ ਜੋਗ, ਜੁੜਨ ਨੂੰ ਜੋਗ ਕਹਿੰਦੇ ਨੇ। ਸੁਣਦਿਆਂ ਹੀ ਸੁਣਦਿਆਂ ਇਹ ਜ਼ੁਗਤੀ ਪ੍ਰਾਪਤ ਹੋ ਜਾਂਦੀ ਏ ਕਿ ਪ੍ਰਭੂ ਨਾਲ ਕਿਵੇਂ ਜੁੜਨਾ ਹੈ? ਸੰਸਾਰ ਤੋਂ ਕਿਵੇਂ ਉੱਚੇ ਉੱਠਣਾ ਹੈ? ਇਸ ਤੋਂ ਪਹਿਲੇ ਇਸ ਤਰ੍ਹਾਂ ਦੀ ਜ਼ੁਗਤੀ ਦਾ ਪ੍ਰਾਪਤ ਹੋਣਾ ਬੜਾ ਔਖਾ ਹੈ। ਜੈਸੇ ਕੋਈ ਮਨੁੱਖ ਇਹ ਆਖੇ ਕਿ ਪਾਣੀ ਮੈਂ ਬਾਅਦ ਵਿੱਚ ਪੀਾਂਗਾ। ਪਹਿਲੇ ਮੇਰੀ ਪਿਆਸ ਮਿਟਣੀ ਚਾਹੀਦੀ ਹੈ ਅਸੰਭਵ ਹੈ ਕੋਈ ਐਸਾ ਅੱਖੇ ਕੇ ਭੋਜਨ ਮੈਂ ਬਾਅਦ ਦੇ ਛਕਾਂਗਾ ਪਹਿਲੇ ਮੇਰੀ ਭੁੱਖ ਮਿਟਣੀ ਚਾਹੀਦੀ ਹੈ ਅੱਖਾਂ ਮੈਂ ਬਾਅਦ ਵਿੱਚ ਖੋਲਾਂਗਾ ਪਹਿਲੇ ਮੈਨੂੰ ਪ੍ਰਕਾਸ਼ ਦਿਸਣਾ ਚਾਹੀਦਾ ਹੈ ਅਸੰਭਵ ਹੈ ਪ੍ਰਕਾਸ਼ ਦੇਖਣ ਲਈ ਅੱਖ ਪਹਿਲੇ ਖੋਲਣੀ ਪੈਗੀ ਭੁੱਖ ਮਿਟਾਣ ਲਈ ਭੋਜਨ ਪਹਿਲੇ ਛਕਣਾ ਪੈਗਾ ਪਿਆਸ ਖਤਮ ਕਰਨ ਲਈ ਪਾਣੀ ਪਹਿਲੇ ਪੀਣਾ ਪਏਗਾ ਹੂ ਬਹੁ ਜੋਗ ਦੀਆਂ ਜ਼ੁਗਤੀਆਂ ਪ੍ਰਾਪਤ ਕਰਨ ਲਈ ਪ੍ਰਭੂ ਨਾਲ ਜੁੜੰਦੀ ਜ਼ੁਗਤੀ ਪ੍ਰਾਪਤ ਕਰਨ ਲਈ ਪ੍ਰਭੂ ਦਾ ਨਾਮ ਪਹਿਲੇ ਸੁਣਨਾ ਪਵੇਗਾ। ਰਸਨਾ ਨਾਲ ਉਚਾਰਨ ਕਰਕੇ ਉਸ ਦੇ ਨਾਮ ਨੂੰ ਸੁਣਨਾ ਪਵੇਗਾ। ਸੁਣਦਿਆਂ ਹੀ ਸੁਣਦਿਆਂ ਜ਼ੁਗਤੀ ਪ੍ਰਾਪਤ ਹੋ ਜਾਂਦੀ ਹੈ। ਸੁਣਨਾ ਹੀ ਚੱਲਣਾ ਹੈ ਪ੍ਰਭੂ ਦੇ ਮਾਰਗ ਤੇ। ਔਰ ਜੋ ਚੱਲਦਾ ਹੈ ਉਹ ਪਹੁੰਚ ਜਾਂਦਾ ਹੈ ਤੇ ਪ੍ਰਭੂ ਦੇ ਮਾਰਗ ਤੇ ਚੋਂਕੇ ਸੁਰਤ ਨਹੀਂ ਚੱਲਣਾ। ਤੋ ਸੁਰਤ ਧਿਆਨ ਸ਼ਬਦ ਦੇ ਆਸਰੇ ਤੇ ਹੀ ਚਲੇਗੀ ਤੇ ਸ਼ਬਦ ਸੁਣਨ ਦਾ ਵਿਸ਼ਾ ਸੁਣੈ ਮੋਕਸਲਾਹ ਨਮੰਦ ਸੁਣੈ ਜੋਗ ਜੁਗਤ ਤਨ ਭੇਦ ਸੁਣਦੇ ਆਈ ਜੋਗ ਦੀਆਂ ਜੁਗਤੀਆਂ ਪ੍ਰਾਪਤ ਹੋ ਜਾਂਦੀਆਂ ਔਰ ਤਨ ਦੇ ਭੇਦ ਦਾ ਪਤਾ ਚਲ ਜਾਂਦਾ ਹੈ ਭੋਜਨ ਕਿਹੜਾ ਪਚ ਸਕਦਾ ਹੈ ਕਿੰਨਾ ਕੁ ਪਚ ਸਕਦਾ ਹੈ ਪਚ ਕੇ ਕਿਵੇਂ ਰਸ ਬਣਦਾ ਹੈ ਔਰ रस ਸਰੀਰ ਦੇ ਕਿਹੜੇ ਕਿਹੜੇ ਅੰਗ ਨੂੰ ਕਿਸ ਢੰਗ ਨਾਲ ਪਹੁੰਚਦਾ ਹੈ ਸਰੀਰ ਦੇ ਵਿੱਚ ਵਿਕਾਰਾਂ ਦਾ ਜਨਮ ਕਿਸ ਢੰਗ ਨਾਲ ਹੁੰਦਾ ਹੈ ਕਿਹੜੇ ਕਿਹੜੇ ਭੋਜਨ ਤੋਂ ਹੁੰਦਾ ਹੈ ਕਿਹੜੀ ਕਿਹੜੇ ਮਾਹੌਲ ਦੇ ਚੋਂ ਹੁੰਦਾ ਹੈ ਇਸ ਤਰੀਕੇ ਦੇ ਨਾਲ ਤਨ ਦੇ ਹੋਰ ਗੁੱਝੇ ਭੇਦ ਬਿਮਾਰੀਆਂ ਦਾ ਜਨਮ ਕਿਵੇਂ ਹੁੰਦਾ ਹੈ ਔਰ ਕਿਉਂ ਹੁੰਦਾ ਹੈ ਇਹਨਾਂ ਦਾ ਸਮਾਧਾਨ ਕੀ ਹੈ ਇਹਨਾਂ ਦਾ ਇਲਾਜ ਕੀ ਹੈ ਆਧ ਕਾਲ ਤੋਂ ਦੇਖਿਆ ਗਿਆ ਹੈ ਕਿ ਜੈਸਾ ਸਰੀਰ ਦਾ ਗਿਆਨ ਕ੍ਰਿਸ਼ੀ ਮੁਨੀਆ ਦੇ ਕੋਲ ਸੀ ਅਜੋਕੇ ਵੱਡੇ ਤੇ ਵੱਡੇ ਡਾਕਟਰ ਕੋਲ ਵੀ ਨਹੀਂ ਹੈ ਜੋ ਸਰੀਰ ਦੀ ਗਹਿਰਾਈ ਵਿੱਚ ਬਹੁਤ ਗਹਿਰੇ ਉਤਰ ਕੇ ਸਰੀਰ ਦਾ ਭੇਦ ਜੋਗੀ ਜਨ ਦੱਸ ਸਕੇ ਨੇ ਉਹ ਤੇ ਅੱਜ ਦੀ ਸਾਇੰਸ ਵੀ ਨਹੀਂ ਦੱਸ ਸਕੀ ਔਰ ਹੈਰਾਨ ਨੇ ਅਜੋਕੇ ਮਨੁੱਖ ਕਿ ਕੋਈ ਆਲਾ ਨਹੀਂ ਸੀ ਕੋਈ ਉਸ ਤਰ੍ਹਾਂ ਦੇ ਉਪਕਰਣ ਨਹੀਂ ਸਨ ਤੇ ਸਰੀਰ ਦੀਆਂ ਇਤਨੀਆਂ ਬਾਰੀਕੀਆਂ ਦਾ ਜ਼ਿਕਰ ਵੈਦਿਕ ਗ੍ਰੰਥਾਂ ਵਿੱਚ ਮੌਜੂਦ ਹੈ ਜੜੀ ਬੂਟੀਆਂ ਦਾ ਜੋ ਰਸ ਤੇ ਉਹਨਾਂ ਦਾ ਸੁਭਾਅ ਅੱਜ ਤੋਂ ਹਜ਼ਾਰਾਂ ਸਾਲ ਪਹਿਲੇ ਦੱਸਿਆ ਗਿਆ ਹੈ ajo ki science ਵੀ ਉਹੀ ਕੁਝ ਦੱਸ ਰਹੀ ਹੈ ਆਖਰ ਇਹ ਭੇਦ ਕਿਸ ਤਰ੍ਹਾਂ ਮਿਲਿਆ ਇਹ ਗਿਆਨ ਕਿਸ ਤਰ੍ਹਾਂ ਮਿਲਿਆ ਸਾਬ ਕਹਿੰਦੇ ਨੇ ਪ੍ਰਮਾਤਮਾ ਦਾ ਨਾਮ ਸੁਣਦੇ ਆਂ ਜਿੱਥੇ ਜੁੜਨ ਦੀ ᔪਕਤੀ ਮਿਲ ਜਾਂਦੀ ਹੈ ਪ੍ਰਮਾਤਮਾ ਨਾਲ ਉੱਥੇ ਤਨ ਦੇ ਭੇਦ ਦਾ ਵੀ ਪਤਾ ਚੱਲ ਜਾਂਦਾ ਹੈ ਇੱਕ ਇੱਕ ਨਾੜੀ ਦਾ ਪਤਾ ਚੱਲ ਜਾਂਦਾ ਹੈ तमाम ਨਾੜੀਆਂ ਦੀ ਗਿਣਤੀ ਬਕਾਇਦਾ ਵੈਦਿਕ ਗ੍ਰੰਥਾਂ ਵਿੱਚ ਮੌਜੂਦ ਹੈ ਇੱਕ ਇੱਕ 나ੜੀ ਦੀ ਅਹਿਮੀਅਤ ਕੀ ਹੈ ਇਸ ਤਰ੍ਹਾਂ ਦਾ ਗਿਆਨ ਵੀ ਮੌਜੂਦ ਹੈ ਔਰ ਭਗਤ ਨਾਮਦੇਵ ਜੀ ਮਹਾਰਾਜ ਦਾ ਫਰਮਾਨ ਹੈ ਕਿ ਜੈਸੇ ਕੋਈ ਪ੍ਰਮਾਤਮਾ ਦਾ ਨਾਮ ਸੁਣਦਾ ਹੈ ਤੇ ਨਾਮ ਅੰਤਰਾਤਮੇ ਵਿੱਚ ਵਸਦਾ ਹੈ ਫਿਰ ਨਸਾਂ ਵਿੱਚ ਨਿਰਾ ਖੂਨ ਗਰਦਿਸ਼ ਨਹੀਂ ਕਰਦਾ ਅੰਮ੍ਰਿਤ ਗਰਦਿਸ਼ ਕਰਦਾ ਹੈ ਦਸ ਬੈ ਰਾਗਨ ਮੋਹਿ ਬਸ ਕੀਨੀ ਪੰਚੋ ਕਾਲ ਮਿਟਨਾਓ ਸੱਤਰ ਦੋਏ ਭਰੇ ਅੰਮ੍ਰਿਤ ਸਰ ਵਿਖ ਕੋ ਮਾਰ ਕਢਾਉ ਸਰੀਰ ਦੇ ਚ ਮੋਟੀਆਂ ਨਾੜੀਆਂ ਭਗਤ ਨਾਮਦੇਵ ਜੀ ਮਹਾਰਾਜ ਦੇ ਕਥਨ ਅਨੁਸਾਰ 72 ਨੇ ਤੇ ਆਪ ਕਹਿੰਦੇ ਨੇ ਨਾ 72 ਨਾੜੀਆਂ ਵਿੱਚ ਹੁਣ ਖੂਨ ਨਹੀਂ ਗਰਦਿਸ਼ ਕਰ ਰਿਹਾ ਅੰਮ੍ਰਿਤ ਗਰਦਿਸ਼ ਕਰ ਰਿਹਾ ਇਨਾ ਖੂਨ ਪਾਵਨ ਹੋ ਗਿਆ ਐਸਾ ਖੂਨ ਜੇ ਕਿਦਰੇ ਉਛਾਲ ਵਿੱਚ ਆ ਜਾਏ ਜਗਤ ਵਿੱਚ ਕ੍ਰਾਂਤੀ ਹੋ ਜਾਂਦੀ ਹੈ ਐਸਾ ਖੂਨ ਜੇ ਕਿਦਰੇ ਡੁੱਲ ਜਾਏ ਉਸ ਥਾਂ ਤੇ ਸ਼ਹੀਦੀ ਅਸਥਾਨ ਤੀਰਥ ਬਣ ਜਾਂਦਾ ਹੈ ਖੂਨ ਤੇ ਰੋਜ਼ ਡੁੱਲਦੇ ਨੇ ਕੁਝ ਵੀ ਨਹੀਂ ਹੁੰਦਾ ਪਰ ਜੋ ਖੂਨ ਅੰਮ੍ਰਿਤ ਬਣ ਗਿਆ ਹੈ ਅਗਰ ਉਸ ਦੇ ਚ ਉਛਾਲ ਆ ਗਿਆ ਤਾਂ ਕ੍ਰਾਂਤੀ ਆ ਜਾਏਗੀ ਜੇ ਕਿਸੇ ਨੇ ਡੋਲ ਦਿੱਤਾ ਹੈ ਤਾਂ ਉੱਥੇ ਉਹ ਤੀਰਥ ਬਣੇਗਾ ਜੋ ਸਦੀਆਂ ਤੱਕ ਮਨੁੱਖ ਨੂੰ ਪਾਵਨ ਕਰਦਾ ਰਹੇਗਾ ਔਰ ਪ੍ਰਮਾਤਮਾ ਨਾਲ ਜੁੜਨ ਦੀ ਪ੍ਰੇਰਣਾ ਕਰਦਾ ਰਹੇਗਾ ਮਹਾਪੁਰਸ਼ ਦੇ ਹੋਂ ਦੇ ਅੰਦਰ ਇਤਨੀ ਪਵਿੱਤਰਤਾ ਹੁੰਦੀ ਹੈ ਇਹ ਸਭ ਕੁਝ ਪ੍ਰਮਾਤਮਾ ਦਾ ਨਾਮ ਸੁਣਦਿਆਂ ਸੁਣਦਿਆਂ ਔਰ ਉਹਦੇ ਨਾਲ ਜੁੜਨ ਦੀ ਜੁਗਤੀ ਪ੍ਰਾਪਤ ਹੁੰਦੇ ਆਈ ਤਨ ਦੇ ਭੇਦ ਦਾ ਪਤਾ ਚੱਲ ਜਾਂਦਾ ਹੈ ਨਦੀ ਦੀ ਗਹਿਰਾਈ ਦੇ ਚ ਜਾਤ ਮਾਰ ਕੇ ਉਸ ਦੀਆਂ ਬਾਰਿਕੀਆਂ ਦਾ ਪਤਾ ਚਲ ਜਾਂਦਾ ਹੈ ਸਾਬ ਕਿੰਦਰ ਇਸ ਤਰੀਕੇ ਨਾਲ ਭਗਤਾਂ ਦੇ ਅੰਦਰ ਸਦੀਵੀ ਹੁਲਾਸ ਬਣਿਆ ਰਹਿੰਦਾ ਹੈ ਨਾਉ ਨੇਕ ਭਗਤਾ ਸਦਾ ਵਿਗਾਸ ਕਿਉ ਸੁਣਿਆ ਦੁਖ ਪਾਪ ਕਾ ਨਾਸ ਪ੍ਰਮਾਤਮਾ ਦਾ ਨਾਮ ਸੁਣਦੇ ਆਂ ਉਹਨਾਂ ਦੇ ਪਾਪ ਨਾਸ ਹੋ ਜਾਂਦੇ ਨੇ ਦੁਖ ਨਾਸ ਹੋ ਜਾਂਦੇ ਨੇ ਇਸ ਵਾਸਤੇ ਸਦੀਵੀ ਪ੍ਰਸੰਤਾ ਦੇ ਚ ਵਿਗਾਸ ਦੇ ਚ ਭਗਤ ਜਨ ਰਹਿੰਦੇ ਨੇ